ਮਾਤਾ ਦੀ ਸਿਹਤ ਅੱਜ ਠੀਕ ਨਹੀਂ ਗੀ। ਤਾਂ ਮੀਂਹ ਵਧੀਆ ਗੱਲ ਸੀ, ਡਿੱਗੇਗੀ ਵੀ ਕੁਛ ਬਣ ਜਾਈਏ, ਕੁਛ ਕਰ ਜਾਈਏ, ਬਸ ਉਮੀਦ ਤਾਂ ਆਹੀ ਹੈ। ਤੇਲਾ।
ਚਲਾ ਚਲਾ ਲੈ ਚਲਾ ਚਲਾ ਚਲਾ।
नहीं नहीं बंद है, बंद है, बताओ।
ਬੰਦ ਹੈ ਕੀ? ਚਲਾ ਤੂੰ।
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਇਹ ਭੈਣ।
ਤੇਰੇ ਸ਼ਹਿਰ ਚੋਂ ਮੈਂ ਬਹਿਨ ਮੈਨੂੰ ਆਉਣ ਨਹੀਂ ਦਿੰਦੇ, ਜੀਪੀਐਸ ਲੱਗੇ ਮੇਰੇ ਪੈਰਾਂ ਨੂੰ ਹੁੰਦੇ।
ਮਾਤਾ ਦੀ ਸਿਹਤ ਅੱਜ ਠੀਕ ਨਹੀਂ ਗੀ, ਪਰ ਚਾਹ ਦੇ ਬਾਟੇ ਦੇ ਬਾਟੇ ਫੇਰ ਚੜਾਈ ਜਾਂਦੀ ਹੈ।
ਲੈ ਦੱਸ, ਸਾਲਾ ਹੈ ਕੁੱਸਾ। ਜੇ ਮਾਤਾ ਨੇ ਚਾਹ ਦਾ ਬੱਟਾ ਪੀ ਲਿਆ ਫੇਰ ਕੀ ਤੇਰੇ ਪਿੱਛੇ ਅੱਗ ਲੱਗ ਗਈ? ਤੁਸੀਂ ਮੇਰੇ ਸਾਲੇ ਜੋ ਸੰਨੀ ਜਦ ਖਾਂਦੇ ਹੁੰਦੇ ਹੋ ਖੁਰਲੀ ਚ ਪਾ ਕੇ, ਤੁਹਾਨੂੰ ਤਾਂ ਕਦੇ ਕਿਹਾ ਨਹੀਂ ਮਾਤਾ ਨੇ। ਤੁਸੀਂ ਤਾਂ ਰੱਖ ਕੇ ਪਤੀਲਾ ਖਾਣ ਵਾਲੇ ਦੇ ਵਿੱਚ ਹੀ ਤਾਂ ਮੂੰਹ ਮਰੀ ਜਾਂਦੇ ਹੁੰਦੇ ਹੋ। ਐ ਤਾਂ ਸਾਲਾ ਕੋਈ ਡੰਗਰ ਨਹੀਂ ਮੂੰਹ ਮਾਰਦਾ ਹੁੰਦਾ। ਤੇ ਰਹੀ ਦੂਜੀ ਗੱਲ, ਜੇ ਮਾਤਾ ਦੀ ਸਿਹਤ ਸਹੀ ਨਹੀਂ ਹੈਗੀ ਤੇ ਘੁੱਸਿਆ ਬਲੌਗ ਦੇ ਚੱਕਰਾਂ 'ਚ ਬਾਅਦ ਚੋਂ ਵੜਦੀ ਨਹੀਂ, ਪਹਿਲਾਂ ਮਾਤਾ ਨੂੰ ਜਾ ਕੇ ਦਵਾਈ ਦਵਾ ਲਿਆ। ਇਹ ਬਲੌਗ ਲੂ ਫੇਰ ਬਣਦੇ ਰਹਿਣਗੇ। ਪਤਾ ਵੀ ਜਨਤਾ ਨੂੰ ਨੂਰ ਦੀ ਮੰਮੀ ਦਿਖਾਉਣੀ ਤਾਂ ਇਹ ਮੇਰੇ ਸਾਲੇ ਦਾ ਖੁਸਰਾ ਹੈ, ਤੂੰ ਲੋਕਾਂ ਨੂੰ ਦਿਖਾਉਂਦਾ ਰਹਿਣਾ ਸਾਰਾ ਦਿਨ। ਕੋਈ ਚੱਜ ਦਾ ਕੰਮ ਕਰ ਲੈ, ਮਾਤਾ ਨੂੰ ਘੱਟੋ ਘੱਟ ਦਵਾਈ ਦਵਾ ਲਿਆ। ਸਾਰਾ ਦਿਨ ਤੂੰ ਕੈਮਰੇ ਦੇ ਚਿੱਤੜਾਂ 'ਚ ਵੜਿਆ ਰਹਿਣਾ, ਕੋਈ ਕੰਮ ਧੰਦੇ ਵੱਲ ਵੀ ਧਿਆਨ ਦੇ ਲਿਆ ਕਰ।
ਕਹਿੰਦੀ ਮੇਰੀ ਸਿਹਤ ਠੀਕ ਨਹੀਂ, ਸਿਹਤ ਠੀਕ ਨਹੀਂ ਕਿ। ਆ ਦੇਖ ਲਓ, ਬਾਟੀਆਂ ਭਰ ਲਈਆਂ ਚਾਹ ਦੀਆਂ। ਇੱਧਰ ਆ ਮੈਡਮ ਜੀ ਪੀ ਜਾਂਦੇ ਆ।
ਤੇ ਆ ਦੂਜਾ ਜਿਹੜਾ ਖੁਸਰਾ ਚਾਹ ਦਾ ਬਾਟਾ ਭਰੀ ਬੈਠਾ, ਉਹਦੇ ਤੋਂ ਕੁਝ ਗਿਆ ਨਹੀਂ ਜਾਂਦਾ। ਤੇ ਚਾਹ ਤਾਂ ਦੋਨੇ ਬਰਾਬਰ ਹੀ ਪੀਣ ਲੱਗੇ ਹੋਏ ਨੇ, ਤੇ ਉਹਨੇ ਵੀ ਤਾਂ ਬਾਟੀ ਚੱਕੀ ਹੋਈ ਆ ਵੀ ਮਾਂ ਦੇ ਕੇ ਚਾਹ ਪੀਂਦੀ ਆ। ਸਾਲੇ ਹੋਰ ਹੀ ਘੁੱਸੇ ਕੰਮ ਕਰੀ ਜਾਊ ਸਾਰਾ ਦਿਨ ਇਹ, ਇੰਨੀਆਂ ਗਾਲਾਂ ਖਾ ਕੇ ਵੀ ਨਹੀਂ ਸਾਲਾ ਰੱਜਦਾ। ਮਾਂ ਵੀ ਸੋਚਦੀ ਹੋਣੀ ਆ ਵੀ ਜੱਬਲ ਪੁੱਤ ਨਾ ਜੰਮੀ ਇਹ ਧੀ ਨਹੀਂ ਚੰਗੀ। ਤੇ ਵਹੀ ਦੂਜੀ ਗੱਲ, ਮੈਡਮ ਨੂੰ ਤਾਂ ਐ ਕਹਿੰਦਾ ਵਾ ਜਿਵੇਂ ਸਾਲੀ ਕਿਤੇ ਟੀਚਰ ਲੱਗੀ ਹੁੰਦੀ ਆ, ਗੁਫਾ 'ਚ ਹੀ ਜਾਂਦੀ ਆ, ਕੋਈ ਬਹੁਤ ਵੱਡਾ ਬਹਾਦਰੀ ਵਾਲਾ ਕੰਮ ਨਹੀਂ ਕਰਦੀ ਇਹ। ਪਤਾ ਭਾਈ ਤੁਹਾਡਾ ਵੀ ਇਹ ਵੀ ਸਾਧ ਗੁਫਾ ਦੀ ਚੇਲੀ ਆ।
ਨਹੀਂ, ਤੂੰ ਮੈਨੂੰ ਕਹਿੰਦੀ ਨਹੀਂ ਮੈਂ ਚਾਹ ਛੱਡਤੀ ਆ, ਛੱਡੀ ਐ?
ਹੁਣ ਸਿਆਲ ਆ ਗਿਆ, ਚਾਲੂ ਕਰ ਦੇ।
ਆਲੂ ਆਲੂ ਖੇਡ ਚਾਲੂ ਹੈ।
ਇੱਕ ਆ ਜਿਹੜਾ ਸਾਈਡ ਤੇ ਬੈਠੀ ਹੈ ਗੁਲਾਬੀ ਸੂਟ ਵਾਲੀ ਨੂਰ ਦੀ ਮੰਮੀ, ਸਾਲੀ ਹੱਸਦੀ ਵੀ ਖੁਸਰਿਆਂ ਵਾਂਗੂ ਆ। ਇੱਕ ਵਾਰ ਤਾਂ ਜਵਾਕ ਡਰਾਉਂਦੀ ਆ ਜਦ ਹੱਸਦੀ ਆ। ਤੁਹਾਡੇ ਬਲੌਗ ਜਦੋਂ ਮਰਜ਼ੀ ਦੇਖ ਲਓ, ਮਾਤਾ ਨੂੰ ਨਹੀਂ ਕਦੇ ਹੱਸਦੀ ਦੇਖਿਆ। ਭਾਈ ਪਤਾ ਮਾਤਾ ਨੂੰ, ਉਹ ਸੋਚਦੀ ਹੋਣੀ ਇਹ ਸਾਲਾ ਇਹ ਤਾਂ ਕੰਜਰ ਜਿਹਾ ਹੈਗਾ ਹੀ ਆ, ਵੀ ਮੈਨੂੰ ਵੀ ਵੀਡੀਓ ਦੇ ਵਿੱਚ ਸ਼ਾਮਲ ਕਰਕੇ ਮੈਨੂੰ ਵੀ ਕੰਜਰ ਬਣਾਉਣ ਤੇ ਤੁਲਿਆ ਹੋਇਆ ਇਹ। ਬਾਕੀ ਮਾਤਾ ਇਹ ਸੋਚਦੀ ਆ ਇਹਨੂੰ ਤਾਂ ਸਾਰੇ ਨੂੰ ਸ਼ਰਮ ਨਹੀਂ ਹੈਗੀ, ਭਾਈ ਮੈਨੂੰ ਤਾਂ ਸ਼ਰਮ ਹੈਗੀ ਆ।
ਬੁੜੀ ਅੱਜ ਕਾਫੀ ਜ਼ਿਆਦਾ ਐ ਕਹਿੰਦੀ ਆ ਵੀ ਮੈਂ ਡੌਨ ਗਾਂ।
ਸਾਲਾ ਹੈ ਕੁੱਸਾ, ਆਪਦੀ ਜਨਾਨੀ ਨੂੰ ਮੈਡਮ ਕਹਿੰਦਾ ਤੇ ਆਪਦੀ ਮਾਂ ਨੂੰ ਬੁੜੀ ਕਹਿੰਦਾ। ਮੈਨੂੰ ਸਾਲਾ ਡੰਗਰ ਤੂੰ ਲੱਗਦਾ, ਤੇਰੇ ਨਾਲ ਬੈਠੀ ਆ ਡੰਗਰ, ਇਹਨੂੰ ਵੀ ਕੁਛ ਕਹਿ ਲੈ ਵੀ ਸਹੀ ਢੰਗ ਨਾਲ ਬੋਲ ਲਿਆ ਕਰ ਉਹਦੀ ਮਾਂ ਨਾਲ, ਕਿਉਂ ਇੰਨੀ ਭੋਰ ਨੂੰ ਲੱਗਿਆ ਰਹਿਣਾ। ਬਾਕੀ ਇਹਨੂੰ ਕਹਿੰਦੇ ਆ ਸਹੀ ਗੱਲ ਵੀ ਜਨਾਨੀ ਥੱਲੇ ਲੱਗਣਾ, ਸਾਰਾ ਦਿਨ ਇਹਦੇ ਥੱਲੇ ਲੱਗਿਆ ਰਹਿਣਾ। ਥੱਲੇ ਤਾਂ ਤੂੰ ਇਹਦੇ ਲੱਗਿਆ ਰਹਿਣਾ, ਉਹ ਤਾਂ ਗੱਲ ਠੀਕ ਆ, ਕਦੇ ਥੱਲੇ ਵੀ ਪਾ ਲਿਆ ਕਰ ਇਹਦੇ।
ਮਾਤਾ ਕਿੰਨੀ ਦੇਖ ਦੂਖ ਕੇ ਵਿਚਾਰੀ ਨੇ ਪਰੇ ਮੂੰਹ ਕਰ ਲਿਆ। ਤੈਨੂੰ ਹੀ ਦੇਖੀ ਜਾਂਦੀ ਮਾਤਾ ਗਾਂ ਵੀ ਬੁੜੀ ਕਿੱਧਰ ਗਈ, ਬੁੜੀ ਕਿੱਧਰ ਗਈ। ਹੂੰ
ਚੱਲ ਭਾਈ, ਘੱਟੋ ਘੱਟ ਗਾਂ ਤਾਂ ਦੇਖਦੀ ਆ ਵੀ ਸਾਂਭਣ ਵਾਲਾ ਕੋਈ ਤਾਂ ਹੈ ਪਿੱਛੇ। ਤੂੰ ਤਾਂ ਸਾਰੀ ਦਿਹਾੜੀ ਜਨਾਨੀ ਦੇ ਚਿੱਤਰਾਂ 'ਚ ਵੜਿਆ ਰਹਿਣਾ, ਕਦੇ ਬਾਹਰ ਹੋ ਕੇ ਵੀ ਗੱਲ ਕਰ ਲਿਆ ਕਰ। ਤੇ ਤੀਵੀਂ ਤੇਰੀ ਸਾਲੀ ਐ ਹੱਸਦੀ ਆ ਜਿਵੇਂ ਕੋਈ ਸਾਲਾ ਮਾੜਾ ਮਹਾਂ ਦੱਸਦਾ ਹੁੰਦਾ। ਬਾਕੀ ਲਾ ਲਿਆ ਮੈਂ ਹਿਸਾਬ, ਤੁਹਾਨੂੰ ਵੀ ਸਾਲਾ ਸ਼ਰਮ ਦਾ ਘਾਟਾ ਹੀ ਆ। ਮਾਤਾ ਵੀ ਸੋਚਦੀ ਹੋਊ ਜੇ ਕੁੜੀ ਹੁੰਦੇ ਵਿਆਹ ਦਿੰਦੀ, ਤੇ ਹੁਣ ਇਸ ਲੌਂਡੇ ਦਾ ਕੀ ਕਰਾਂ, ਤੇ ਤੂੰ ਇਹਨੂੰ ਕੰਜਰੀ ਲਿਆ ਕੇ ਦੇਤੀ ਇੱਕ, ਸਾਲੀ ਹੱਸਦੀ ਵੀ ਮਹਾਂਤਾਂ ਵਾਂਗੂ ਆ। ਮਾਤਾ ਉਹਦਾ ਰਾਤ ਨੂੰ ਇਹ ਸੋਚਦੀ ਹੋਣੀ ਆ।
ਤਾਂ ਮੀਂਹ ਵਧੀਆ ਗੱਲ ਸੀ, ਡਿੱਗਿਆਂਗੀ।
ਕੀ ਕਹਿੰਦੇ?
ਮੀਂਹ ਆ ਜਾਂਦਾ ਤਾਂ ਵਧੀਆ ਹੀ ਸੀ ਯਾਰ, ਹਨਾ?
ਪਰ ਮੀਂਹ ਤੋਂ ਵੱਧ ਕੰਮ ਹੋ ਗਿਆ ਠੰਡ।
ਕਹਿੰਦੇ ਨਹੀਂ ਹੁੰਦੇ ਇਹ ਸਾਲਾ ਕੂਸਾ, ਕਹਿੰਦੇ ਹੁੰਦੇ ਵਿਹਲਾ ਪ੍ਰਾਹੁਣਾ ਰਾਨੇ ਜੋਗਾ, ਇਹਦਾ ਤੋਂ ਹੀ ਕੰਮ ਆਇਆ ਆ। ਬਾਕੀ ਨੂਰ ਦੀ ਮੰਮੀ ਦੇ ਪਿੱਛੇ ਖੁਰਕ ਹੁੰਦੀ ਆ। ਇਹ ਉਹ ਬੰਦਾ ਵਾ ਜਿਹੜਾ ਨੂਰ ਦੀ ਮੰਮੀ ਦੇ ਮੰਮੇ ਦਿਖਾ ਕੇ ਫੇਮਸ ਹੋਇਆ ਦੁਨੀਆ ਤੇ। ਹੋਰ ਤਾਂ ਇਹਦੇ ਪੱਲੇ ਕੋਈ ਟੈਲੈਂਟ ਨਹੀਂ, ਬਸ ਇਹ ਸਿਰਫ ਮੰਮੇ ਦਿਖਾਉਂਦਾ। ਤੇ ਇਸ ਵੀਡੀਓ ਦਾ ਤੁਸੀਂ ਸੋਚੋ ਯਾਰ ਵੀ ਮਕਸਦ ਹੈਗਾ, ਸਾਰਾ ਦਿਨ ਘੋਰਦਾ ਰਹਿੰਦਾ, ਦੱਸਾਂ ਕੀ ਦਿਖਾਉਣ ਲੱਗਾ ਆ। ਬਾਕੀ ਪਤਾ ਹੀ ਆ ਤੁਹਾਨੂੰ, ਹੁਣ ਤਾਂ ਨੂਰ ਦੀ ਮੰਮੀ ਦੇ ਮੰਮੇ ਵੀ ਥੱਲੇ ਕਰ ਗਏ।
Excuse me, please stop it.
ਹੁਣ ਤਾਂ ਮੈਨੂੰ ਲੱਗਦਾ ਰਾਤ ਨੂੰ ਬਹਿ ਕੇ ਇਹੀ ਸਲਾਹ ਕਰਦਾ ਹੋਣਾ ਨੂਰ ਦੀ ਮੰਮੀ ਨਾਲ ਵੀ ਉੱਪਰਲਾ ਜੁਗਾੜ ਤਾਂ ਹੁਣ ਦਿਖਾਤਾ ਲੋਕਾਂ ਨੂੰ, ਹੁਣ ਆਪਾਂ ਐਂ ਕਰਦੇ ਨੀਚੇ ਵਾਲਾ ਜੁਗਾੜ ਵੀ ਦਿਖਾਉਣਾ ਸ਼ੁਰੂ ਕਰ ਦਿੰਦੇ ਆ। ਫੇਰ ਕਹਿੰਦੇ ਇੰਸਟਾ ਵਾਲੇ ਫੈਨ ਸਾਰੇ ਖੁਸ਼ ਹੋ ਜਾਣਗੇ। ਇਹਦੇ ਨਾਲੋਂ ਵਧੀਆ ਨਾ ਤੁਸੀਂ ਇੱਕ ਫਿਲਮ ਹੀ ਦਿਖਾ ਦੂ, ਚੰਗੀ ਤਰ੍ਹਾਂ ਜਨਤਾ ਪੂਰੀ ਖੁਸ਼ ਹੋ ਜੂ।
मैं तो कुछ और ही समझ रहा था।
ਊਂ ਤਾਂ ਠੀਕ ਆ ਨਾ, ਮੱਛਰ ਹੋ ਜਾਂਦੇ, ਠੰਡ ਜੀ ਐਂ ਰਵੇ। ਫੋਨ ਆ ਗਿਆ ਤੇਰਾ।
ਮੱਛਰ ਮੁੱਛਰ ਕੁਛ ਨਹੀਂ ਹੋਏ, ਬਸ ਇਹਦੇ ਪਿੱਛੇ ਗੁਰਕ ਹੁੰਦੀ ਆ ਜਿਹੜੀ ਤੇਥੋਂ ਤਾਂ ਖੜਦੀ ਨਹੀਂ ਹੈਗੀ। ਐ ਕਰਿਆ ਕਰ, ਇਹਨੂੰ ਟਾਈਮ ਨਾਲ ਗੁਫਾ 'ਚ ਭੇਜ ਦਿਆ ਕਰ, ਇੰਜਨ ਰਮਾ ਹੋ ਕੇ ਬਾਹਰ ਆਇਆ ਕਰੂ ਇਹਦਾ। ਪਤਾ ਹੀ ਆ ਭਰਾਵਾ, ਔਖਾ ਤੇਰਾ ਤਾਂ, ਤੈਨੂੰ ਤਾਂ ਸਾਲੀ ਸਿਰਾਜੀਤ ਨੇ ਵੀ ਨੀ ਅਸਰ ਕਰਨਾ, ਕਿਉਂਕਿ ਖੱਸੀ ਤਾਂ ਤੂੰ ਹੋਇਆ ਪਿਆ ਵਾ। ਏਦਾਂ ਕਰ, ਤੂੰ ਤਾਂ ਕਿਰਾਏ ਤੇ ਨਾ ਦੋ ਬੰਦੇ ਮਜ਼ਦੂਰ ਪੱਕੇ ਹੀ ਰੱਖ ਲਾ। ਬਾਕੀ ਤੈਨੂੰ ਪਤਾ ਹੀ ਆ, ਮੈਂ ਤੈਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਇੱਕ ਤੇਰੀ ਮਾਰਿਆ ਕਰੂ, ਇੱਕ ਇਹਦੀ ਮਾਰਿਆ ਕਰੂ। ਜੇ ਤੇਰਾ ਦੋ ਬੰਦਿਆਂ ਨਾਲ ਵੀ ਨਾ ਸਰੈ ਨਾ, ਫਿਰ ਏਦਾਂ ਕਰੀਂ, ਗੁਫਾ 'ਚ ਜਾਈਂ, ਗੁਫਾ 'ਚ ਬੜੇ ਚੇਲੇ ਨੇ ਪਸਾਲ ਦੇ, ਕੋਈ ਨਾ ਕੋਈ ਭੇਜ ਦੂ ਤੇਰੇ ਨਾਲ, ਚਾਰ ਪੰਜ ਚੇਲੇ ਭੇਜ ਦੂਗਾ, ਤੇਰੀ ਵਧੀਆ ਹੈਲਪ ਹੋ ਜੂਗੀ, ਨਾਲੇ ਤੇਰੀ ਮਸ਼ੀਨ ਵਧੀਆ ਰਲੀ ਹੋ ਜੂਗੀ, ਨਾਲੇ ਤੇਰੀ ਮਸ਼ੀਨ ਆਪਦੀ ਰਲੀ ਹੋ ਜੂਗੀ।
शाबाश बेटा, बहुत बढ़िया।
ਹਾਂਜੀ। ਪੱਲੀ ਕੀ?
ਫਸ ਗਈ ਕਹਿੰਦਾ ਵਿੱਚ ਪੱਲੀ।
ਪੱਲੀ ਫਸ ਗਈ ਏ।
ਉਹ ਭਰਾਵਾ, ਉਹ ਬਚਲਣੀ ਆ, ਤੇਰਾ ਮੁੰਡਾ ਤੈਨੂੰ ਇਹ ਕਹਿੰਦਾ ਬਈ ਤੇਰੀ ਪੱਲੀ ਲੱਭ ਗਈ। ਉਦਾਂ ਤੂੰ ਖੋ ਗਈ ਸੀ ਨਾ ਤੇਰੀ ਪੱਲੀ, ਤੇਲ ਦੀ ਬੋਤਲ ਤੂੰ ਲੈਣ ਚਲਿਆ ਗਿਆ ਸੀ, ਤੇਰੀ ਪੱਲੀ ਡਿੱਗ ਪਈ ਸੀ ਕਿਤੇ ਕਹਿੰਦੇ, ਹੁਣ ਉਹ ਲੱਭ ਗਈ, ਤਾਂ ਕਹਿੰਦਾ ਵਾ ਬਈ ਡਰੇ ਪੱਲੀ ਲੈ ਆ ਆਪਦੀ। ਹੁਣ ਤੈਨੂੰ ਨੂਰ ਦਾ ਲੱਭ ਕੇ ਦੇ ਰਿਹਾ ਵਾ ਵੀ ਪੱਲੀ ਲੈ ਆ, ਵੀ ਕਹੇ ਤਾਂ ਬੇਨਸ ਤੁਰਿਆ ਹੈ ਨਾ ਤੇਲ ਪੱਲੀ ਦਾ, ਹੁਣ ਵਧੀਆ ਚੱਲਦਾ ਹੋਊ ਕਿਉਂਕਿ ਪੱਲੀ ਦੋ ਚਾਰ ਦਿਨ ਮਿਲੀ ਨਹੀਂ ਹੈਗੀ, ਹੁਣ ਲੱਭ ਗਈ, ਹੁਣ ਜਾ ਵਧੀਆ ਕਸਟਮਰ ਲੱਭ, ਚਾਰ ਪੈਸੇ ਕਮਾ।
बात तो सही है।
ਪਲਾਜਾ ਭੀੜਾ ਹੈ।
ਸਾਰਾ ਦਿਨ ਫੋਨ ਦੇ ਚੱਕਰਾਂ 'ਚ ਵੜੇ ਰਹਿੰਦੇ ਹੋ, ਆਪਦਾ ਭੈਣ ਚੋ ਪਲਾਜੋ ਵੀ ਸਮਾਲਾ ਸੈਂਟਰ ਚੋਂ ਪਾਟਿਆ ਪਿਆ। ਬਾਕੀ ਸਾਨੂੰ ਪਤਾ ਪਲਾਜੋ ਤੋਂ ਤੇਰਾ ਚੱਲ ਪਾਟਿਆ ਹੀ ਪਿਆ, ਤੇਰੀ ਆਪਦੀ ਵੀ ਪਾਟੀ ਪਈ ਆ।
Excuse me, please stop it.
ਕਿਉਂਕਿ ਗੁਫਾ 'ਚ ਭਗਤ ਅੱਜ ਕੱਲ੍ਹ ਜ਼ਿਆਦਾ ਆਉਣ ਲੱਗ ਗਏ ਨਾ, ਫਿਰ ਉਹ ਕਿੱਥੇ ਵੀ ਆਉਂਦੇ ਨੇ ਸਾਧ ਤੇ ਚੇਲੇ, ਫਿਰ ਉਹ ਕਿੱਥੇ ਹਟਦੇ ਨੇ ਲਾਉਣ ਤੋਂ ਮੇਲੇ। ਚੰਗੀ ਤਰ੍ਹਾਂ ਮੇਲਾ ਲੋਏ ਹੋਣਗੇ ਤੇਰੇ ਤੇ। ਇੰਨੀ ਯਾਰ ਕਿਉਂ ਭੋਰਦੇ ਹੋ? ਕਿਉਂ ਥੋੜੀ ਬਹੁਤੀ ਸ਼ਰਮ ਕਰ ਲਿਆ ਕਰੋ ਯਾਰ।
ਵੀ ਕੁਛ ਬਣ ਜਾਈਏ, ਕੁਛ ਕਰ ਜਾਈਏ, ਬਸ ਉਮੀਦ ਤਾਂ ਆਹੀ ਹੈ ਤੇ ਬਾਕੀ ਮਾਲਕ ਦੀ ਮਰਜ਼ੀ। ਮਿਹਨਤ ਕਰੀ ਕਰੀ ਜਾਂਦੇ ਆ।
ਹਾਂ ਯਾਰ, ਤੂੰ ਅੱਜ ਕੱਲ੍ਹ ਬੜੀ ਮਿਹਨਤ ਕਰਦਾ। ਨੂਰ ਦੀ ਮੰਮੀ ਦਾ ਤਾਂ ਅੰਗ ਅੰਗ ਲੋਕਾਂ ਨੂੰ ਦਿਖਾਤਾ ਭਾਈ, ਇਹ ਕਿਹੜਾ ਬਹੁਤ ਔਖਾ ਕੰਮ ਆ ਤੇਰੇ ਲਈ ਤਾਂ। ਨੂਰ ਦੀ ਮੰਮੀ ਦਾ ਅੱਗਾ ਪਿੱਛਾ ਤਾਂ ਹੁਣ ਚੰਗੀ ਤਰ੍ਹਾਂ ਦਿਖਾਤਾ, ਹੁਣ ਥੱਲੇ ਦਿਖਾਉਣਾ ਰਹਿ ਗਿਆ ਪੂਰਾ ਵਿੱਚ ਲੈਣੀ ਦਾ। ਮੇਰੇ ਸਾਲੇ ਤੇਰੀ ਸ਼ਕਲ ਦੇਖ ਕੇ ਨਾ ਚਪੇੜਾਂ ਮਾਰਨ ਨੂੰ ਜੀ ਕਰਦਾ ਅੱਜ ਕੱਲ੍ਹ ਤਾਂ। ਇਹ ਸਾਲੇ ਭੂਸੇ ਜਨਾਨੀ ਦਿਖਾਉਣ ਲਈ ਮਿਹਨਤ ਦੱਸੀ ਜਾਂਦੇ ਨੇ। ਜਾਂ ਤਾਂ ਭਰਾਵਾ ਹੋਵੇ ਤਾਂ ਕੋਈ ਫਿਲਮ ਬਣਾ ਕੇ ਜਨਤਾ ਨੂੰ ਦਿਖਾਈ ਆ ਬਈ ਤੂੰ ਇਹ ਬੜੀ ਜੱਪੇ ਚੜਿਆ ਹੋਇਆ, ਫੇਰ ਤਾਂ ਮੰਨੀ ਤੇਰਾ ਜ਼ੋਰ ਲੱਗ ਗਿਆ ਕੈਮਰਾ ਲੈ ਕੇ ਅਜੇ ਅੱਗੇ ਪਿੱਛੇ ਮਾਰਨ ਲਈ। ਤੂੰ ਮਿਹਨਤ ਦੱਸੀ ਜਾਂਦਾ, ਇੰਨੇ ਚੀ ਤੇਰਾ ਜ਼ੋਰ ਲੱਗਿਆ ਪਿਆ ਹੈ। ਸਵਾਦ ਹੀ ਹੈ ਤਰੱਕੀ ਇਹ ਐਡਾ ਚਵਲ ਬੰਦਾ ਯਾਰ ਇਹ।
कैसे कैसे लोग रहते हैं यार यहाँ पर।
ਕਈ ਕਹੀ ਜਾਂਦੇ ਆ ਐਂ ਕਰੀ ਜਾਂਦਾ, ਫਲਾਣਾ ਕਰੀ ਜਾਂਦਾ, ਤਿੰਗੜ ਕਹੀ ਜਾਂਦਾ, ਬਹੁਤ ਬਹੁਤ ਕੁਛ ਕਹੀ ਜਾਂਦੇ ਆ ਬਾਈ।
ਉਹ ਭਰਾਵਾ, ਕੋਈ ਤੈਨੂੰ ਕੁਝ ਨਹੀਂ ਕਹਿੰਦਾ, ਜੋ ਵੀ ਕਹਿੰਦੇ ਨੇ ਸਭ ਸਹੀ ਕਹਿੰਦੇ ਨੇ। ਸਾਰਿਆਂ ਨੂੰ ਪਤਾ ਵੀ ਤੇਰਾ ਮਕਸਦ ਕੀ ਆ, ਤੇਰਾ ਮੋਟਿਵ ਕੀ ਆ। ਮਿਹਨਤ ਤੇਤੋਂ ਹੁੰਦੀ ਨਹੀਂ ਹੈਗੀ, ਬਸ ਤੂੰ ਨੂਰ ਦੀ ਮੰਮੀ ਦੇ ਮੰਮੇ ਦਿਖਾ ਕੇ ਫੇਮਸ ਹੋਇਆ। ਜਨਤਾ ਨੂੰ ਸਾਰਾ ਪਤਾ ਹੈ। ਬਾਕੀ ਪਤਾ ਵਾ ਸਰਸੇ ਵਾਲੇ ਬਾਬੇ ਦੀ ਮਿਹਰ ਆ ਨੂਰ ਦੀ ਮੰਮੀ ਤੇ, ਤਾਂ ਹੀ ਤੂੰ ਚੰਗੀ ਤਰ੍ਹਾਂ ਜਨਤਾ ਨੂੰ ਦਿਖਾ ਰਿਹਾ ਵਾਂ।
ਜਦੋਂ ਕੋਈ ਵੱਡੇ ਘਰ ਦੀ ਕੁੜੀ ਜਾਂ ਬਹੂ ਲਾ ਲਓ, ਕਈ ਕਹਿੰਦੇ ਆ ਵੀ ਪਰਦੇ 'ਚ ਰੱਖਣੀ ਚਾਹੀਦੀ ਹੈ।
ਸਹੀ ਗੱਲ ਆ ਯਾਰ, ਵੱਡੇ ਘਰ ਦੇ ਬੰਦੇ ਆਪਦੀਆਂ ਤੀਵੀਆਂ ਨੂੰ ਪਰਦੇ ਦੇ ਵਿੱਚ ਰੱਖ ਲੈਂਦੇ ਆ। ਰਾਜੇ ਮਹਾਰਾਜੇ ਨੇ ਕਦੇ ਦੇਖ ਸੁਣਿਆ ਪਤਾ ਵੀ ਆਪਦੇ ਘਰ ਵਾਲੀਆਂ ਨਚਾਈਆਂ ਹੋਣ ਦਰਬਾਰ ਦੇ ਵਿੱਚ, ਮੁੱਲ ਦੀਆਂ ਜਨਾਨੀਆਂ ਲਿਆ ਕੇ ਨਚਾਈਆਂ ਨੇ, ਜਾਂ ਫਿਰ ਉਹਨਾਂ ਨੇ ਆਪਦਾ ਮਨ ਪਰਚਾਵਾ ਕਰਨਾ ਹੁੰਦਾ ਸੀ ਤਾਂ ਮੁੱਲ ਦੀਆਂ ਜਨਾਨੀਆਂ ਲਿਆ ਕੇ ਉਹਨਾਂ ਦੇ ਮਨ ਪਰਚਾਵਾ ਕਰਦੇ ਸੀ। ਤੇ ਤੂੰ ਕੂਸਿਆ ਜਨਤਾ ਨੂੰ ਸਾਰਾ ਕੁਝ ਫ੍ਰੀ 'ਚ ਹੀ ਦਿਖਾਈ ਜਾਂਦਾ। ਤੂੰ ਦੱਸ, ਆਪਦੀ ਘਰ ਵਾਲੀ ਨਹਾਉਂਦੀ ਵੀ ਦਿਖਾਤੀ, ਨਹਾਉਂਦੀ ਦੇ ਵਿੱਚ ਦੀ ਚੰਗੀ ਤਰ੍ਹਾਂ ਵਿਜ਼ਨ ਜਨਤਾ ਨੇ ਦੇਖਿਆ ਹੋਇਆ। ਮੈਨੂੰ ਤਾਂ ਚੱਲ ਐ ਹੈਰਾਨ, ਅੱਧੀ ਜਨਤਾ ਨੇ ਪਤਾ ਨਹੀਂ ਮੁੱਠ ਮਰੀ ਹੋਊ, ਪਤਾ ਨਹੀਂ ਨਹੀਂ। ਵੈਸੇ ਤਾਂ ਮੁੱਠ ਮਾਰਨ ਵਾਲਾ ਸਮਾਨ ਹੈ ਨਹੀਂ ਇਹਦੇ ਕੋਲੇ। ਇਹਦਾ ਸਮਾਨ ਦੇਖ ਕੇ ਤਾਂ ਸਾਲਾ ਖੜੇ ਸੰਦ ਤੇ ਸੋਟਾ ਮਾਰਨ ਵਾਲੀ ਗੱਲ ਆ।
ਇੰਸਟਾਗ੍ਰਾਮ ਹੋ ਗਿਆ, ਜਿੰਨੀਆਂ ਵੀ ਸੋਸ਼ਲ ਸਾਈਟਾਂ, ਉਹ ਬਿਨਾਂ ਚੁੰਨੀ ਤੋਂ ਵੀ ਵੀਡੀਓ ਪਾ ਦੇਣ ਨਾ ਤਾਂ ਵੀ ਮਤਲਬ ਕੋਈ ਨਹੀਂ ਐਂ ਬੋਲਦਾ।
ਉਹ ਜਿਹੜੇ ਬਿਨਾਂ ਚੁੰਨੀ ਤੋਂ ਜਨਾਨੀ ਆ ਜਾਂ ਕੋਈ ਵੀ ਚੀਜ਼ ਫੇਮਸ ਹੋਈ ਆ, ਉਹ ਅੰਗ ਪ੍ਰਦਰਸ਼ਨ ਕਰਕੇ ਫੇਮਸ ਹੋਈ ਆ। ਤੇ ਤੂੰ ਕੂਸਿਆ ਚੁੰਨੀ ਪਾਏ ਹੋਏ ਦੇ ਵਿੱਚ ਵੀ ਸਾਰੇ ਅੰਗ ਦਿਖਾਤੇ। ਤੇਰੇ ਕੈਮਰੇ ਦਾ ਫੋਕਸ ਹੀ ਉਹ ਹੁੰਦਾ, ਹਮੇਸ਼ਾ ਮੰਮਿਆਂ ਦੀ ਤਰੇੜ ਦੇ ਵਿੱਚ ਹੁੰਦਾ। ਛੱਤੀ ਵੀਡੀਓ ਦੇਖਿਆ ਮੈਂ, ਜ਼ਿਆਦਾ ਤੇਰਾ ਕੈਮਰਾ ਸਿੱਧਾ ਮੰਮਿਆਂ ਦੇ ਵਿੱਚ ਹੀ ਵੜਿਆ ਹੁੰਦਾ। ਤੂੰ ਦਿਖਾਉਣਾ ਹੀ ਜਨਤਾ ਨੂੰ ਪਤਾ ਨਹੀਂ ਕੀ ਚਾਹੁੰਦਾ। ਉਹ ਗੱਲ ਇੱਕ ਵੱਖਰੀ ਆ ਵੀ ਪਰਦਾ ਰੱਖਦਾ। ਸਹੀ ਗੱਲ ਆ, ਮਿਹਨਤ ਦੀ ਤੂੰ ਕੀ ਗੱਲ ਕਰਦਾ, ਹੱਥ ਪੈਰ ਤੇਰੇ ਸੌ ਜਾਂਦੇ ਆ ਮਿਹਨਤ ਦਾ ਨਾਮ ਸੁਣ ਕੇ। ਸਾਰੀ ਮਿਹਨਤ ਤਾਂ ਤੇਰੀ ਘਰ ਵਾਲੀ ਕਰਦੀ ਆ, ਅੰਗ ਤੂੰ ਇਹਦੇ ਦਿਖਾਉਣਾ ਲੋਕਾਂ ਨੂੰ। ਅਜੇ ਸਾਲਾ ਬੇਸ਼ਰਮ ਆ ਸਿਰੇ ਦਾ।
ਨਾ ਉਹ ਗੁੱਸਿਆ, ਸਾਡੀ ਜੀਵਨ ਸ਼ੈਲੀ ਏਦਾਂ ਦੀ ਨਹੀਂ ਹੈਗੀ। ਸਾਡੀ ਜੀਵਨ ਸ਼ੈਲੀ ਤੇਰੇ ਨਾਲੋਂ ਨਾ ਬਹੁਤ ਜ਼ਿਆਦਾ ਵੱਖਰੀ ਆ। ਤੂੰ ਦਿਖਾਉਣਾ ਆਪਦੀ ਜਨਾਨੀ, ਚੱਲ ਇਹ ਗੱਲ ਛੱਡ, ਤੇਰੀ ਮਿਹਨਤ ਨੂੰ ਚੱਲ ਸਲਾਮ ਆ ਵੀ ਸਾਰੀ ਦੁਨੀਆ 'ਚ ਨਾ ਤੂੰ ਆਪਦੀ ਜਨਾਨੀ ਦਾ ਅੰਗ ਪ੍ਰਦਰਸ਼ਨ ਕਰਤਾ ਤੇ ਤੂੰ ਏਦਾਂ ਨਹੀਂ ਮਿਹਨਤ ਕਰ, ਤੇਰੀ ਮਿਹਨਤ ਦੇ ਵਿੱਚ ਤੈਨੂੰ ਹੋਰ ਬਰਕਤ ਮਿਲੇ। ਇਹੀ ਚਾਹੁੰਦਾ ਨਾ ਤੂੰ ਵੀ ਤੈਨੂੰ ਤਰੱਕੀ ਹੋਵੇ। ਜਿਹੜਾ ਹੁਣ ਤੂੰ ਇਹਦਾ ਚੱਲੋ ਘੱਟੋ ਘੱਟ ਸੂਟ ਪਾ ਕੇ ਵੀਡੀਓ ਬਣਾਉਣਾ ਵੀ ਤੇਰਾ ਮਕਸਦ ਚੱਲੇ ਚੱਡੀ ਵੱਡੀ ਚੀਪਾ ਲਿਆ ਕਰੇ ਦੀ ਵੀਡੀਓ।
समझ रहे हो? समझ रहे हो आप? समझ रहे हो ना?
ਕੀ ਖਾਣਾ?
ਕੇਲਾ।
ਸੁੰਡੀ ਖਾਣੀ ਹੈ।
ਚੁੰਡੀ, ਅੱਛਾ ਉਹ ਚੀਕੂ।
ਚੀਕੂ।
ਤੁਹਾਨੂੰ ਕਿਹਾ ਸੀ ਦੋਸਤੋ ਵੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਕੁ ਨੂੰ ਜੇ ਤੁਸੀਂ ਚੰਗਾ ਨਹੀਂ ਬੋਲ ਸਕਦੇ ਤਾਂ ਘੱਟੋ ਘੱਟ ਗਾਲ ਤਾਂ ਜ਼ਰੂਰ ਕੱਢ ਕੇ ਜਾਇਆ ਕਰੋ। ਤੁਹਾਨੂੰ ਮੈਂ ਪਹਿਲਾਂ ਕੀ ਦੱਸਿਆ ਸੀ ਵੀ ਇਹ ਕੁੱਸਾ ਕਹਿੰਦਾ ਮੈਂ ਮਿਹਨਤ ਕਰਦਾ। ਹੁਣ ਤੁਸੀਂ ਇਹਦੀ ਮਿਹਨਤ ਦੇਖ ਲਓ ਤੇ ਕੈਮਰਾ ਕਿੱਥੇ ਦਿਖਾ ਰਿਹਾ ਤੇ ਦਿਖਾਉਣਾ ਹੁਣ ਕੀ ਚੀਜ਼ ਚਾਹੁੰਦਾ ਇਹ। ਹੁਣ ਇਹਦਾ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਵੀਹ ਕਿੱਲਿਆਂ ਤੋਂ ਚਾਲੀ ਕਿੱਲੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਨਾਲੇ ਸੱਚ ਜਵਾਕ ਕੀ ਕਹਿੰਦਾ ਵੀ ਕੇਲਾ ਚਾਹੀਦਾ ਉਹਨੂੰ। ਪੁੱਤ ਜਵਾਕ ਉਹਦੀ ਗੱਲ ਛੱਡ ਯਾਰ ਤੂੰ, ਕੇਲਾ ਤਾਂ ਹੁਣ ਤੈਨੂੰ ਵੀ ਚਾਹੀਦਾ, ਤੈਨੂੰ ਉਹਦੀ ਮੰਮੀ ਨੂੰ ਵੀ ਚਾਹੀਦਾ, ਤੁਹਾਨੂੰ ਦੋਨਾਂ ਨੂੰ ਨਾ ਹੁਣ ਮਾਸ ਵਾਲਾ ਕੇਲਾ ਚਾਹੀਦਾ। ਤੁਹਾਡੇ ਹਰਕਤਾਂ ਤੋਂ ਲੱਗ ਗਿਆ ਪਤਾ।
ਸੁੰਡੀ ਦਿੱਤੀ ਸੀ ਦੁਪਹਿਰੇ, ਖਾਧੀ ਖਾਈ।
ਚੁੰਡੀ ਖਾਣੀ ਹੈ ਕਹਿੰਦਾ ਮੈਂ ਸਾਰਾ ਕੁਝ ਛੱਡ ਕੇ।
ਚੀਕੂ ਨੂੰ ਸੁੰਡੀ ਦੱਸਦਾ।
ਜਵਾਕ ਨੂੰ ਜਿਹੜਾ ਕੁਛ ਦੇਣਾ ਚਾਹੇ ਉਹ ਬਾਅਦ ਚ ਦਿਓ। ਕੈਮਰਾ ਮੇਰੇ ਸਾਲੇ ਦਾ ਸਿੱਧਾ ਤਰੇੜ ਦੇ ਵਿੱਚ ਹੀ ਲਾਇਆ ਪਿਆ ਸਾਲੇ ਨੇ, ਸਾਲਾ ਮਚਲਿਆ ਹੋਇਆ ਪਤਾ ਇਹਨੂੰ ਥਾਣਾ ਤੇ ਪੂਰਾ ਕੈਮਰਾ ਚੱਲਦਾ ਇਹਦਾ। ਬਾਕੀ ਹੁਣ ਕੀ ਕਹਿਣਾ ਸੀਗਾ ਵੀ ਇਹ ਚੁੰਨੀ ਪਾ ਕੇ ਵੀਡੀਓ ਬਣਾਉਂਦੇ ਆ। ਕਿਹਾ ਸੀ ਨਾ ਤੁਹਾਨੂੰ ਚੁੰਨੀ ਪਾਈ ਦਾ ਕੋਈ ਮਕਸਦ ਹੁੰਦਾ, ਚੁੰਨੀ ਨਾਲ ਕੁਛ ਢੱਕਣਾ ਹੁੰਦਾ ਤੇ ਚੁੰਨੀ ਤਾਂ ਇਹ ਗਲ ਚ ਪਾਈ ਫਿਰਦੀ ਆ। ਸਮਾਨ ਲੋਕਾਂ ਨੂੰ ਦਿਖਾਉਣ ਲੱਗਿਆ ਹੋਇਆ, ਸਿੱਧਾ ਦਿਖਾ ਰਿਹਾ ਵੀ ਥਾਣਾ ਨੂਰ ਦੀ ਮੰਮੀ ਦੇ ਇਹ।
ये क्या बात, ये क्या बात करता है यार।
ਵਿੱਚੋਂ ਕਾਲਾ ਕਾਲਾ ਨਿਕਲਦਾ ਸੀ ਸੁੰਡੀ। ਹੁਣ ਫਰੂਟ ਫਰਾਟ ਲਿਆ ਦਿਆ ਕਰੋ, ਦੋ ਤਿੰਨ ਦਿਨ ਲਗਾਤਾਰ ਲੈ ਆਉਂਦੇ ਫਿਰ।
ਕੇਲਾ ਲਿਆਤਾ ਸੀ ਨਾ ਕੇਲੇ।
ਕੇਲਾ ਖਾਧਾ ਹੀ ਨਹੀਂ ਇਹਨੇ, ਚਾਲੇ ਛੱਡ ਤੇ ਅੱਜ।
ਕੇਲਾ ਹੁਣ ਸਾਲਾ ਕਿੱਥੋਂ ਲੱਭਣਾ? ਕੇਲਾ ਤਾਂ ਘੂਸੇ ਦੇ ਅੰਦਰ ਵੜਿਆ ਪਿਆ ਵਾ, ਉਹ ਤਾਂ ਹੁਣ ਅੰਦਰ ਹੀ ਰਹਿ ਗਿਆ, ਉਹ ਤਾਂ ਹੁਣ ਡਾਕਟਰ ਤੋਂ ਕਢਾਉਣਾ ਪੈਣਾ। ਲੱਛਣਾਂ ਤੋਂ ਲੱਗ ਗਿਆ ਪਤਾ ਹੁਣ। ਸ਼ਰਮ ਤਾਂ ਕਹਿੰਦੇ ਤੁਹਾਨੂੰ ਆਉਂਦੀ ਨਹੀਂ ਹੈਗੀ ਕਿਉਂਕਿ ਤੁਸੀਂ ਮਹਾ ਬੇਸ਼ਰਮ ਹੋਏ ਪਏ ਹੋ ਜਿਹੜੇ। ਕਿਹਾ ਸੀ ਨਾ ਤੁਹਾਨੂੰ ਦੋਸਤੋ ਵੀ ਇਹਦੀ ਜ਼ਿੰਦਗੀ ਤੇ ਆਪਣੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਫਰਕ ਆ। ਇਹ ਖਾਂਦਾ ਜਨਾਨੀ ਦੀ ਕਮਾਈ, ਚਲੋ ਜਨਾਨੀ ਇੱਕ ਤਾਂ ਕਰਦੀ ਨੇ ਮਿਹਨਤ, ਇਹ ਦਿਖਾ ਰਿਹਾ ਜਨਾਨੀ ਦੇ ਅੰਗ ਪ੍ਰਦਰਸ਼ਨ।
ਚੀਕੂ।
ਬਦਲਾ ਬਦਲ ਲਿਆ ਦੋ ਚੀਕੂ, ਬੇਪਸੰਦ ਹੋ ਗਏ ਹੁਣ।
ਹੁਣ ਕੀ ਖਾਊਗਾ?
ਪੁੱਛ ਲਓ ਕੀ ਖਾਣਾ, ਕੀ ਖਾਣਾ ਬੇਟਾ?
ਕੀ ਖਾਣਾ ਨੂਰੀ?
ਅੰਗੂਰ ਖਾਣਾ, ਕੇਲਾ ਖਾਣਾ, ਸੇਬ ਖਾਣਾ।
ਤੁਸੀਂ ਜਿਹੜੀਆਂ ਮਰਜ਼ੀ ਗੱਲਾਂ ਕਰੀ ਚੱਲੋ, ਚਾਹੇ ਚੀਕੂ ਦੀਆਂ, ਪਰ ਜਨਤਾ ਦੀ ਨਿਗਾਹ ਜਾਂ ਫਿਰ ਤੁਹਾਡੇ ਕੈਮਰੇ ਦਾ ਫੋਕਸ ਨੂਰ ਦੀ ਮੰਮੀ ਦੇ ਚੀਕੂਆਂ ਤੇ ਜ਼ਿਆਦਾ ਹੋਇਆ ਪਿਆ ਵਾ। ਫੇਰ ਇਹ ਕੀ ਕਹਿਣਾ ਹੁੰਦਾ ਬਈ ਲੋਕ ਸਾਨੂੰ ਮੰਦਾ ਚੰਗਾ ਬੋਲਦੇ ਨੇ ਤੇ ਹੋਰ ਗੁੱਸੇ ਨੂੰ ਹਾਰ ਪਾਉਣ।
ये सब क्या देखना पड़ रहा है?
ਹੁਣ ਤਾਂ ਮੇਰੇ ਸਰ ਦੀ ਬੁੜੀ ਹੋ ਗਈ, ਹੁਣ ਤਾਂ ਤੂੰ ਕੈਮਰਾ ਮਾਰਨੋਂ ਹਟ ਜਾ। ਐਂ ਚੋ ਬੁੜੀ ਜਨਾਨੀ ਦੀ ਵੀ ਕਮਾਈ ਖਾਈ ਜਾਣਾ ਤੂੰ।
ਕਿਵੇਂ? ਮੈਨੂੰ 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 ਹੂੰ।
ਉੱਤੇ ਬੈੱਡ ਚੜਾਇਆ ਜਾਂਦਾ।
ਹੁਣ ਰੋਟੀ ਤਾਂ ਨਹੀਂ ਖਾਣੀ ਇਹਨੇ ਨਾ।
ਉਹ ਕੁਸਿਆ, ਕਦੇ ਆਪਣੀ ਮਾਂ ਨੂੰ ਵੀ ਕੁਛ ਖਵਾ ਲਿਆ ਕਰ। ਸਾਰਾ ਦਿਨ ਇਸ ਮੱਝ ਨੂੰ ਖਵਾਈ ਜਾਂਦਾ ਰਹਿੰਦਾ, ਕਿਤੇ ਨਹੀਂ ਇਸ ਮੱਝ ਨੇ ਤੈਨੂੰ ਦੁੱਧ ਦੀ ਬਾਲਟੀ ਦੇਣੀ। ਭੈਣ ਕਰਦੀ ਸਾਰੇ ਸੈਣ ਵਿੱਚ ਦਿੱਤੇ ਤਾਂ। ਤੂੰ ਤਾਂ ਯਾਰ ਐਂ ਕਰਿਆ ਕਰ, ਇਹ ਤਾਂ ਸਾਲੀ ਐਂ ਕਰਦੀ ਜਿਵੇਂ ਸੱਜਰੀ ਸੂਈ ਹੁੰਦੀ ਆ। ਇਹਨੂੰ ਦਲੀਆ ਬਣਾ ਕੇ ਦਿਆ ਕਰ। ਇੰਨਾ ਤਾਂ ਸਾਲਾ ਪਸ਼ੂ ਨਹੀਂ ਖਾਂਦੇ ਐ ਜਿੰਨਾ ਤੇਰਾ ਟੱਬਰ ਚਰੀ ਜਾਂਦਾ ਰਿਹਾ ਸਾਰਾ ਦਿਨ।
ਅੱਛਾ, ਉਹ ਜਿਹੜਾ ਜਮਾਉਣਾ ਜਾ ਕੇ ਜਿਹੜਾ ਤੂੰ ਪਾਇਆ ਸੀ ਉਹ।
ਮੈਂ ਤਾਂ ਖਾਣਾ ਹੀ ਨਹੀਂ।
ਉਹ ਪੁੱਛਿਆ, ਆਟਾ ਵੀ ਦਿਖਾ ਦੇ, ਦਿਖਾਈ ਤੂੰ ਮੂੰਹ ਦੀ ਮੰਮੀ ਦੇ ਥਾਣੇ ਜਾਣਾ ਤੂੰ, ਉਹ ਵੀ ਭੈਣ ਚ ਲਟਕ ਕੇ ਫੁੱਟ ਥੱਲੇ ਨੂੰ। ਕਹਿੰਦਾ ਤੂੰ ਐਂ ਕਰਿਆ ਕਰ, ਇਹਦੀ ਬਾਡੀ ਪਵਾ ਕੇ ਰੱਖਿਆ ਕਰ, ਉਹਨੇ ਤੇਰੀ ਕਮਾਈ ਹੋਣੀ। ਹੁਣ ਤੇਰੀ ਕਮਾਈ ਦਾ ਜਰੀਆ ਗਿਰ ਚੁੱਕਿਆ ਨੀਚੇ।
ए उठा ले रे देवा, उठा ले रे बाबा।
ਹੁਣ ਜਾਂ ਤਾਂ ਤੂੰ ਨੰਗਾ ਹੋ ਕੇ ਵੀਡੀਓ ਪਾਇਆ ਕਰ ਆਪਦੀ, ਕਿ ਥੋੜੇ ਬਹੁਤੇ ਦੇਖ ਲੈਣਗੇ। ਉਹਦੀ ਮੰਮੀ ਤਾਂ ਹੁਣ ਖਤਮ ਹੋਈ ਪਈ ਆ, ਇਹ ਤਾਂ ਬੁੜੀ ਹੋ ਗਈ। ਬਾਕੀ ਸਾਨੂੰ ਪਤਾ ਤੂੰ ਮੰਮੇ ਦੀ ਕਮਾਈ ਬੜੀ ਕਰੀ ਆ, ਵੀਹ ਕਿੱਲੇ ਲੈ ਲੈ ਮੰਮੇ ਦਿਖਾ ਕੇ ਤੈਨੂੰ ਲੋਕਾਂ ਨੂੰ ਫੁੱਦੂ ਲਾ ਲਾ ਕੇ। ਜਨਾਨੀ ਦੀ ਕਮਾਈ ਨਾ ਬਾਅਦ ਚ ਰਾਸ ਨਹੀਂ ਆਉਂਦੀ, ਜਾਂ ਤਾਂ ਘੱਟੋ ਘੱਟ ਜਨਾਨੀ ਨੇ ਮਿਹਨਤ ਕਰੀ ਹੋਵੇ। ਜਨਾਨੀ ਨੇ ਕੋਈ ਮਿਹਨਤ ਨਹੀਂ ਕਰੀ, ਸਾਨੂੰ ਪਤਾ ਤੈਂ ਮਿਹਨਤ ਜ਼ਰੂਰ ਕਰੀ ਆ। ਬਸ ਕੈਮਰਾ ਫੜ ਕੇ ਨੂਰ ਦੀ ਮੰਮੀ ਦੇ ਥਾਂ ਦਿਖਾਏ ਨੇ ਲੋਕਾਂ ਨੂੰ।
ਖਤਮ, bye bye, tata, good bye, ਗਿਆ।